ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. 1986 ਵਿੱਚ ਪਿੰਡ ਲੁਬਾਣਿਆਂ ਵਾਲੀ ਵਿਖੇ ਵਾਪਰੇ ਬੱਸ ਕਾਂਡ ਦੇ ਸ਼ਹੀਦਾਂ ਨੂੰ ਸ਼ਿਵ ਸੈਨਾ ਪੰਜਾਬ ਦੇ ਮੁਖੀ ਅਤੇ ਹੋਰ ਵਰਕਰਾਂ ਵੱਲੋਂ ਕੀਤਾ ਗਿਆ ਯਾਦ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਲੁਬਾਣਿਆਂ ਵਾਲੀ ਵਿਖੇ 1986 ਵਿੱਚ ਵਾਪਰੇ ਬੱਸ ਕਾਂਡ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਸ਼ਹੀਦਾਂ ਦੇ ਪਰਿਵਾਰਾਂ ਦੀ ਕੋਈ ਵੀ ਸਰਕਾਰੀ ਜਾਂ ਗੈਰ ਸਰਕਾਰੀ ਸੰਗਠਨ ਵੱਲੋਂ ਆਰਥਿਕ ਮਦਦ ਨਹੀਂ ਕੀਤੀ ਗਈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਰਕੇਸ਼ ਕੁਮਾਰ ਗਰਗ ਸ੍ਰੀ ਮੁਕਤਸਰ ਸਾਹਿਬ ਵੱਲੋਂ ਕੀਤਾ ਗਿਆ। ਉਹਨਾਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ 1986 ਵਿੱਚ ਪਿੰਡ ਲੁਬਾਣਿਆਂ ਵਾਲੀ ਵਿਖੇ ਜੋ ਬੱਸ ਕਾਂਡ ਵਾਪਰਿਆ ਸੀ, ਹਿੰਦੂ ਵੀਰਾਂ ਅਤੇ ਮੋਨੇ ਸਿੱਖ ਵੀਰਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਕੋਈ ਵੀ ਆਰਥਿਕ ਮਦਦ ਨਹੀਂ ਕੀਤੀ ਗਈ। ਉਹਨਾਂ ਵੱਲੋਂ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਬੱਸ ਕਾਂਡ ਵਿੱਚ ਸ਼ਹੀਦ ਹੋਏ 14 ਵਿਅਕਤੀਆਂ ਦੇ ਪਰਿਵਾਰਾਂ ਦੀ ਆਰਥਿਕ ਮਦਦ ਕੀਤੀ ਜਾਵੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਗਏ ਸੀ। ਅੱਜ ਅਸੀਂ ਸ਼ਿਵ ਸੈਨਾ ਦੇ ਦਫ਼ਤਰ ਪਹੁੰਚੇ ਹਾਂ, ਜੋ ਕਿ ਇਹਨਾਂ ਸ਼ਹੀਦਾਂ ਨੂੰ ਹਰ ਸਾਲ ਯਾਦ ਕਰਦੇ ਨੇ। ਆਪਾਂ ਪ੍ਰਧਾਨ ਜੀ ਨਾਲ ਇੱਥੇ ਦਫ਼ਤਰ 'ਚ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਤੁਹਾਡੇ ਕੋਲ ਅੱਜ ਅਸੀਂ ਪਹੁੰਚੇ ਹਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ। ਸਾਨੂੰ ਪਤਾ ਲੱਗਿਆ ਕਿ ਹਰ ਸਾਲ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਮਨਾਉਂਦੇ ਹੋ, ਉਸ ਬਾਰੇ ਕੁਝ ਜਾਣਕਾਰੀ ਦਿਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ ਜੀ, ਅੱਜ ਜਿਹੜਾ 1986 ਦੇ ਵਿੱਚ ਇਹ ਅੱਜ ਦੇ ਦਿਨ, ਅੱਜ ਦੇ ਵਾਰ ਇਹ ਅੱਜ ਜਿਹੜਾ ਇਹ ਹੋਏ ਸੀ, ਸਾਡੇ 14 ਸ਼ਹੀਦ ਹੋਏ ਸੀਗੇ ਬੰਦੇ ਬੱਸ 'ਚ। ਉਦੋਂ ਅੱਤਵਾਦ ਦੌਰ ਹੁੰਦਾ ਸੀਗਾ।
ਠੀਕ ਹੈ।
ਉਹਨਾਂ ਟਾਈਮ 'ਚ ਇੱਕ ਸ਼ਿਵ ਸੈਨਾ ਨੇ ਆਪਦਾ ਸੰਗਠਨ ਤਿਆਰ ਕੀਤਾ ਸੀ। ਉਸ ਟਾਈਮ ਅੱਤਵਾਦ ਦੌਰ 'ਚ ਸਾਡੇ ਸੰਜੀਵ ਘਨੌਲੀ ਜੀ ਆ ਰਾਸ਼ਟਰੀ ਚੇਅਰਮੈਨ ਤੇ ਰਾਸ਼ਟਰੀ ਪ੍ਰਧਾਨ ਸਾਡੇ ਹੈਗੇ ਰਜੀਵ ਟੰਡਨ ਜੀ।
ਠੀਕ ਹੈ।
ਇਹਨਾਂ ਨੇ ਇਹ ਅੱਤਵਾਦ ਦੌਰ ਚੱਲਦੇ ਸੰਜੀਵ ਘਨੌਲੀ ਜੀ ਨੇ ਸਾਡੇ ਬੜਾ ਸੰਜੀਵ ਘਨੌਲੀ ਜੀ ਨੇ ਸਾਡਾ ਬਹੁਤ ਆਪਦੇ ਤੇ ਅੱਤਵਾਦ ਦੌਰ ਵੀ ਚੱਲਿਆ, ਇਹਨਾਂ ਨੇ ਸ਼ਹਾਦਤਾਂ ਵੀ ਦਿੱਤੀਆਂ, ਸ਼ਹੀਦਾਂ ਦੇ ਟਾਈਮ ਲੜਦੇ ਵੀ ਆਏ ਆ।
ਠੀਕ ਹੈ।
ਉਦੋਂ ਇਹ ਸੰਗਠਨ ਤਿਆਰ ਕਰ ਲਿਆ ਸੀਗਾ। ਉਹਦੇ 'ਚ ਸਾਡੇ ਮੁਕਤਸਰ 'ਚ 14 ਬੰਦੇ ਉਸ ਟਾਈਮ ਬੱਸ 'ਚ, ਚੰਡੀਗੜ੍ਹ ਬੱਸ ਜਾਂਦੀ ਸੀ ਉਹ ਮੁਕਤਸਰ ਤੋਂ ਚੰਡੀਗੜ੍ਹ। ਉਦੋਂ ਮੁਕਤਸਰ ਜ਼ਿਲ੍ਹਾ ਨਹੀਂ ਹੁੰਦਾ ਸੀ, ਉਦੋਂ ਫਰੀਦਕੋਟ ਜ਼ਿਲ੍ਹਾ ਹੁੰਦਾ ਸੀ ਉਸ ਟਾਈਮ।
ਠੀਕ ਹੈ ਜੀ। ਠੀਕ ਹੈ।
ਅਤੇ ਵਾਇਆ ਸਾਦਿਕ ਬੱਸ ਜਾਂਦੀ ਸੀ ਚੰਡੀਗੜ੍ਹ, ਜਿਹੜੀ 4:50 'ਤੇ ਚੱਲਦੀ ਸੀ ਮੁਕਤਸਰੋਂ।
ਠੀਕ ਹੈ ਜੀ।
ਉਹਦੇ ਵਿੱਚ ਉਸ ਟਾਈਮ ਤਿੰਨ ਉਗਰਵਾਦੀ ਅੱਤਵਾਦੀ ਉਹਦੇ ਵਿੱਚ ਹੀ ਵੜ ਗਏ, ਕਿਸੇ ਨੂੰ ਕੁਛ ਨਹੀਂ ਪਤਾ ਸੀ।
ਹਾਂਜੀ।
ਜਦੋਂ ਲੁਬਾਣੇ ਵਾਲੀ ਕੋਲ ਗਏ ਅਤੇ ਇੱਕ ਸਾਈਡ 'ਤੇ ਕਾਨੇ ਵਾਲੀ ਰੋਡ ਆ, ਉੱਥੇ ਲਾ ਕੇ ਅਤੇ ਇਹਨਾਂ ਦੇ ਤਾਬੜਤੋੜ ਗੋਲੀਆਂ ਮਾਰੀਆਂ, ਜਿਨ੍ਹਾਂ ਵਿੱਚੋਂ ਦੋ ਜਿਹੜੇ ਪਰਿਵਾਰ ਸੀਗੇ, ਇੱਕ ਪਰਿਵਾਰ ਦੇ ਦੋ ਬੱਚੇ, ਇੱਕ ਤਾਂ ਸਾਡੇ 'ਚ ਸੀਗਾ ਵੇਖੋ ਸੰਜੀਵ ਕੁਮਾਰ, ਇਹ ਮੁੰਡਾ ਸੀਗਾ ਜੀ, ਇਹ ਉਸ ਟਾਈਮ ਬੱਸ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ।
ਹਾਂਜੀ। ਠੀਕ ਹੈ ਜੀ।
ਇੱਕ ਸੀਗਾ ਸਾਡੇ ਕੋਲੇ ਦੇਖੋ ਜੀ ਜਤਿੰਦਰ ਸਿੰਘ, ਇਹ ਬੱਚੇ ਦੀ ਫੋਟੋ ਆਈ ਆ।
ਦੋਨੇ ਭਰਾ ਸੀ ਸਕੇ ਜੀ ਇਹ?
ਇਹ ਸਗੇ ਭਰਾ ਸੀ। ਇਹਦੇ 'ਚ ਇਹਨੂੰ ਫਿਰੋਜ਼ਪੁਰ ਮਿਸ਼ਨ ਹਸਪਤਾਲ 'ਚ ਮੌਕੇ 'ਤੇ ਲੈ ਕੇ ਦਾਖਲ ਕੀਤਾ ਸੀ, ਉੱਥੇ ਆਪਦਾ ਇਹ ਦਮ ਤੋੜ ਗਏ ਸੀ, ਸ਼ਹੀਦ ਹੋ ਗਏ ਸੀ।
ਠੀਕ ਹੈ। ਹਾਂਜੀ। ਠੀਕ ਹੈ ਜੀ, ਠੀਕ ਹੈ। ਤੇ ਪ੍ਰਧਾਨ ਜੀ, ਦੱਸੋ ਵੀ ਕੀ ਤੁਸੀਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨੇ ਇਹਨਾਂ ਪਰਿਵਾਰਾਂ ਨੂੰ ਜੋ ਸ਼ਹੀਦ ਹੋਏ ਸੀ, ਇਹਨਾਂ ਦੇ ਪਰਿਵਾਰਾਂ ਨੂੰ ਕੋਈ ਕੋਈ ਸਹਾਇਤਾ ਦਿੱਤੀ? ਤੁਸੀਂ ਤਾਂ ਹਰ ਸਾਲ ਇਹ ਮੰਗ ਰੱਖਦੇ ਹੋ, ਕੀ ਉਸ ਬਾਰੇ ਦੱਸੋਗੇ ਕੁਛ?
ਅਸੀਂ ਦੇਖੋ ਜੀ, ਵੇਖੋ ਇੰਨੇ ਸਰ 36 37 38 ਸਾਲ ਹੋ ਗਏ ਇਹਨਾਂ ਨੂੰ ਟੋਟਲ।
ਹਾਂਜੀ।
ਸਾਡੀ ਟੀਮ ਸਾਰੀ ਇਹਨਾਂ ਨੂੰ ਯਾਦ ਕਰਦੀ ਹੈ।
ਠੀਕ ਹੈ।
ਜੇ ਕਿਤੇ ਕੋਈ ਗੱਲਬਾਤ ਹੁੰਦੀ ਹੈ, ਇਹਨਾਂ ਨੂੰ ਗੱਲਬਾਤ ਕਰਦੇ ਆ ਵੀ ਸਾਰੀ ਵੀ ਇਹਨਾਂ ਦੇ ਯਾਰ ਪਰਿਵਾਰਾਂ ਨੂੰ ਕੋਈ ਇੱਕ ਅੱਧੇ ਬੰਦੇ ਨੂੰ ਨੌਕਰੀ ਮਿਲ ਜਾਂਦੀ।
ਹਾਂਜੀ।
ਦੋ ਬੱਚੇ ਸੀ, ਉਸ ਤੋਂ ਬਾਅਦ ਕੋਈ ਇਹਨਾਂ ਦੇ ਘਰ 'ਚੋਂ ਪਰਿਵਾਰ, ਚਾਚੇ ਤਾਏ ਸਾਰੇ ਇੱਥੇ ਬੈਠੇ ਆ, ਮੁਕਤਸਰ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ।
ਵਧੀਆ ਪਰਿਵਾਰ ਆ, ਆਪਦਾ ਕੰਮ ਬਿਜ਼ਨਸ ਕਰਦੇ ਆ।
ਠੀਕ ਹੈ।
ਇਹਨਾਂ ਨੂੰ ਅਸੀਂ ਤਾਂ ਰੌਲਾ ਪਾਉਂਦੇ ਰਹੇ ਹਾਂ, ਸਰਕਾਰਾਂ ਨੂੰ ਦੱਸਿਆ, ਸਰਕਾਰਾਂ ਪੰਜਾਬ ਸਰਕਾਰ 'ਚ ਕਿੰਨੀਆਂ ਬਦਲ ਗਈਆਂ ਸਰਕਾਰਾਂ, ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਆ ਗਏ, ਐਤਕੀ ਹੁਣ ਆਪ ਸਰਕਾਰ ਝਾੜੂ ਵਾਲੇ।
ਹਾਂਜੀ।
ਅਸੀਂ ਸੈਂਟਰ ਨੂੰ ਵੀ ਗੱਲ ਕੀਤੀ ਆ, ਇਹਨਾਂ ਦਾ ਉਹ ਯੋਜਨਾ ਦੇ ਵਿੱਚ ਨਾਂ ਚੱਲੀ ਜਾਂਦੇ ਆ, ਪਰ ਹਜੇ ਤੱਕ ਵੇਖੋ ਅਸੀਂ ਤਾਂ ਰੌਲਾ ਪਾ ਸਕਦੇ ਹਾਂ, ਰੌਲਾ ਪਾਈ ਜਾਂਦੇ, ਕਿਸੇ ਨੇ ਸੁਣਿਆ ਨਹੀਂ। ਅਤੇ ਕੋਸ਼ਿਸ਼ ਹੈ ਸਾਡੀ ਵੀ ਸਾਡਾ ਜਦੋਂ ਕੋਈ ਹਿੰਦੂ ਭਾਈਚਾਰਾ ਕੋਈ ਮੁੱਖ ਮੰਤਰੀ ਆਊਗਾ ਨਾ ਉੱਤੇ ਜੀ ਪਗੜੀ ਧਾਰੀ ਛੱਡ ਕੇ, ਤਾਂ ਫਿਰ ਇਹਨਾਂ ਨੂੰ ਇਨਸਾਫ ਮਿਲ ਸਕਦਾ।
ਹਾਂਜੀ ਹਾਂਜੀ।
ਉਹਨਾਂ ਚਿਰ ਜਿੰਨੇ ਬੰਦੇ ਆਏ ਅੱਜ ਤੱਕ, ਕੋਈ MLA ਆ, ਕੋਈ ਕਿਵੇਂ ਆ, ਉਹ ਸਾਰੇ ਜਦੋਂ ਸਾਡਾ ਕੋਈ ਹਿੰਦੂ ਭਾਈ ਆਊਗਾ ਨਾ, ਫਿਰ ਇਹਨਾਂ ਦੀ ਸੋਚ ਸੋਚੀ ਜਾਊਗੀ। ਹਿੰਦੂਆਂ ਨੂੰ ਪਿੱਛੇ ਛੱਡ ਰੱਖਿਆ ਉਹਨਾਂ ਨੇ। ਸਾਡਾ ਕੰਮ ਅਸੀਂ ਰੌਲਾ ਪਾ ਰਹੇ ਹਾਂ, ਪਰ ਸਾਡੀ ਸੁਣਾਈ ਘੱਟ ਹੋ ਰਹੀ।
ਠੀਕ ਹੈ। ਕੀ ਮੁਕਤਸਰ ਇਲਾਕੇ 'ਚ ਜਿਹੜੇ ਪਰਿਵਾਰਾਂ ਦੇ ਸ਼ਹੀਦ ਹੋਏ ਜੇ, ਇਹਨਾਂ 'ਚ ਤੁਹਾਡੇ ਸੰਪਰਕ 'ਚ ਕਿੰਨੇ ਕੁ ਆਏ ਨੇ ਹੁਣ ਤੱਕ?
ਦੇਖੋ ਬੰਦੇ ਬਹੁਤ ਆਏ ਆ, ਪਰ ਸਾਡੂ ਜਿਹੜੇ ਆ ਪਰਿਵਾਰ ਦੀ ਸਾਰੀ ਇਹਦੀ ਇਸਤਰੀ ਸਾਡੇ ਕੋਲੇ ਆਈ ਹੈ, ਇਹਦੇ ਚਾਚੇ ਤਾਏ ਇੱਥੇ ਆਪਦਾ ਉਵੇਂ ਕੰਮ 'ਚ ਜੁਟੇ ਹੋਏ ਆ। ਉਹਨਾਂ ਦੇ ਪਰਿਵਾਰ ਬੁੱਢੇ ਹੋ ਗਏ ਜੀ ਉਦੋਂ, ਅੱਜ ਤੋਂ 38 ਸਾਲ ਹੋ ਗਏ।
ਠੀਕ ਹੈ ਜੀ।
ਇਹ ਮੁੰਡੇ ਵੀ ਉਦੋਂ 22 22 22 20 22 ਸਾਲ ਦੇ ਸੀਗੇ।
ਹਾਂ ਜੀ,
ਅਤੇ ਹਾਂਜੀ, ਇਹ ਅੱਜ ਨੂੰ ਇਹ ਵੀ 60 ਸਾਲ ਦੇ ਹੋ ਜਾਂਦੇ।
ਬਹੁਤ ਪੁਰਾਣੀ ਗੱਲ ਹੋ ਗਈ ਜੀ।
ਪਰ ਦੇਖੋ ਸਾਡੀਆਂ ਤਾਂ ਹਜੇ ਵੀ ਆਤਮਾ ਇਹਨੂੰ ਰੋਂਦੀ ਆ ਵੀ ਇਹ ਕੰਮ ਹੋਏ ਆ, ਅਤੇ ਜੇ ਜਾਂ ਜਿਉਂਦੇ ਹੁੰਦੇ ਤਾਂ ਪਤਾ ਨਹੀਂ ਇਹਨਾਂ ਦਾ ਅਗਾਂਹ ਆਪਦਾ ਪਰਿਵਾਰ ਕਿੱਡਾ ਵੱਡਾ ਹੋ ਜਾਂਦਾ।
ਕਿੱਡਾ ਵੱਡਾ ਹੋ ਜਾਂਦਾ ਜੀ, ਬਿਲਕੁਲ।
ਪ੍ਰਧਾਨ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਇਹਨਾਂ ਪਰਿਵਾਰਾਂ ਨੂੰ ਵਿਚਾਰੇ ਜੋ ਸ਼ਹੀਦ ਹੋਏ ਇਹਨਾਂ ਨੂੰ ਯਾਦ ਕਰਦੇ ਹੋ ਹਰ ਸਾਲ। ਧੰਨਵਾਦ। ਟਾਈਗਰ ਪੰਜਾਬ ਨਿਊਜ਼, ਰੁਪਾਣਾ ਜੀ।